ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਲੁਧਿਆਣਾ ਤੋਂ Inderjit Singh ਥਿੰਦ ਅੱਜ ਤੁਹਾਡੇ ਨਾਲ ਕੁਝ ਪੁਰਾਣੀਆਂ ਯਾਦਾਂ ਸਾਂਝੀਆਂ ਕਰਨ ਜਾ ਰਿਹਾ ਹਾਂ। ਮੈਂ 40 ਸਾਲ ਜੌਬ ਕੀਤੀ, 20 ਸਾਲ ਪੰਜਾਬ ਤੇ 20 ਸਾਲ ਹੈਦਰਾਬਾਦ। ਪੱਤਰਕਾਰੀ ਨਾਲ ਨਾਲ ਕਰਦਾ ਸੀ ਮੈਂ ਜੌਬ ਦੇ, ਤੇ ਮੈਨੂੰ ਸ਼ੌਕ ਸੀ ਕਲਾਕਾਰਾਂ ਦੀ interview ਕਰਨ ਦਾ। ਮਾਣਕ ਸਾਹਿਬ, ਸਦੀਕ ਸਾਹਿਬ, ਬੀਬੀ ਰਣਜੀਤ ਕੌਰ, ਕੇ ਦੀਪ, ਬੀਬੀ ਜਗਮੋਹਨ ਕੌਰ, ਰਣਜੀਤ ਮਣੀ, ਕੁਲਦੀਪ ਪਾਰਸ, 25-30 ਕਲਾਕਾਰ ਜਿਹੜੇ ਪੰਜਾਬ ਦੇ ਸੀ, ਉਹਨਾਂ ਨਾਲ ਮੈਂ interview ਕੀਤੀ। ਤੇ ਮੈਨੂੰ ਇੱਕ ਬਹੁਤ ਹੀ ਵਧੀਆ ਪਲੇਟਫਾਰਮ ਮਿਲਿਆ ਸੀ, ਲੋਕ ਰੰਗ ਖਬਰਨਾਮਾ, ਜੋ ਕਿ ਕਾਲਾ ਸੰਘਿਆਂ ਤੋਂ ਪ੍ਰਿੰਟ ਹੁੰਦਾ ਸੀ। ਉਦੋਂ ਪ੍ਰਿੰਟਰ ਦਾ, ਮੀਡੀਆ ਦਾ ਜ਼ਮਾਨਾ ਸੀ ਤੇ ਉਹਦੇ ਜਿਹੜੇ ਮੁੱਖ ਸੰਪਾਦਕ ਸਨ ਬਲਜੀਤ ਸਿੰਘ ਜੀ ਸੰਘਾ, ਜੋ ਵੀ ਮੈਂ ਉਹਨਾਂ ਨੂੰ ਮਤਲਬ interview ਲੈ ਕੇ ਦੇਣਾ, ਉਹਨਾਂ ਨੇ ਹੂਬਹੂ ਛਾਪਣਾ। ਬਹੁਤ ਹੀ ਨੇਕ ਦਿਲ ਤੇ ਅੱਛੇ ਇਨਸਾਨ। ਹੁਣ ਉਹਨਾਂ ਦਾ ਆਨਲਾਈਨ ਹੈ ਸੰਘਾ ਖਬਰਨਾਮਾ। ਤੇ ਜਦ ਮੈਂ ਹੈਦਰਾਬਾਦ ਚਲਾ ਗਿਆ ਤੇ ਉੱਥੇ ਇੱਕ ਦਿਨ ਦੇਖਿਆ, ਅਖਬਾਰ 'ਚ ਲਿਖਿਆ ਸੀ ਵੀ daler mehndi ਦਾ ਪ੍ਰੋਗਰਾਮ ਹੈ। ਉਹ ਦਿਨ ਸੈਚਰਡੇ ਸੀ ਤੇ ਅਖਬਾਰ 'ਚ ਸੈਲੀਬ੍ਰਿਟੀ ਕਲੱਬ 'ਚ ਪ੍ਰੋਗਰਾਮ ਹੈ ਤੇ ਦੋ ਚਾਰ ਨੰਬਰ ਵੀ ਦਿੱਤੇ ਹੋਏ ਸਨ ਹੋਰ। ਮੈਂ ਉਦੋਂ ਫੋਨ ਕੀਤਾ, ਮੈਂ ਕਿਹਾ ਜੀ ਮੈਂ daler mehndi ਸਾਹਿਬ ਨਾਲ ਗੱਲ ਕਰਨੀ ਹੈ। ਉਹ ਕਹਿੰਦੇ ਜੀ ਹੋਲਡ ਰੱਖੋ। ਹੋਲਡ ਕੀਤਾ ਤੇ ਅੱਧੇ ਕੁ ਮਿੰਟ ਬਾਅਦ ਆਵਾਜ਼ ਆਈ, ਹੈਲੋ। ਮੈਂ ਸਤਿ ਸ੍ਰੀ ਅਕਾਲ ਜੀ, ਮੈਂ Inderjit Singh ਬੋਲਦਾ, ਦਲੇਰ ਭਾਜੀ ਬੋਲਦੇ ਨੇ? ਕਹਿੰਦੇ ਨਹੀਂ ਜੀ, ਮੈਂ ਉਹਨਾਂ ਦਾ ਵੱਡਾ ਬ੍ਰਦਰ ਅਮਰਜੀਤ ਸਿੰਘ ਬੋਲਦਾ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਮੈਂ ਇੱਦਾਂ ਇੱਦਾਂ ਪੰਜਾਬ ਤੋਂ ਹਾਂ, Inderjit Singh ਥਿੰਦ, ਤੇ ਦਲੇਰ ਭਾਜੀ ਦੀ interview ਲੈਣੀ ਚਾਹੁੰਦਾ। ਉਹਨਾਂ ਨੇ ਕਿਹਾ ਤੁਸੀਂ ਇੱਦਾਂ ਕਰੋ, ਕੱਲ੍ਹ 6 ਵਜੇ ਪ੍ਰੋਗਰਾਮ ਹੈ, 2-3 ਘੰਟੇ ਪਹਿਲਾਂ ਸੈਲੀਬ੍ਰਿਟੀ ਕਲੱਬ 'ਚ ਆ ਜਾਓ, ਉੱਥੇ interview ਕਰ ਲੈਣਾ। ਚਲੋ ਜੀ, ਮੈਂ ਅਗਲੇ ਦਿਨ ਫੋਟੋਗ੍ਰਾਫਰ ਨੂੰ ਨਾਲ ਲਿਆ, ਉੱਥੇ ਪਹੁੰਚ ਗਏ। ਉੱਥੇ ਪਹੁੰਚੇ ਤਾਂ ਸੈਲੀਬ੍ਰਿਟੀ ਕਲੱਬ ਪੁਲਿਸ ਇੰਨੀ, ਕਹਿੰਦੇ ਦੱਸੋ। ਮੈਂ ਕਿਹਾ ਜੀ ਮੈਂ daler mehndi ਭਾਜੀ ਨੂੰ ਮਿਲਣਾ। ਕਹਿੰਦੇ ਨਹੀਂ, ਤੁਸੀਂ ਮਿਲ ਨਹੀਂ ਸਕਦੇ। ਮੈਂ ਕਿਹਾ ਜੀ ਮੈਂ ਟਾਈਮ ਲਿਆ ਉਹਨਾਂ ਕੋਲੋਂ, ਉਹਨਾਂ ਨੇ ਮੈਨੂੰ ਬੁਲਾਇਆ। ਉਹਨਾਂ ਮੇਰੇ ਨਾਲ ਇੱਕ ਕਨਸਟੇਬਲ ਭੇਜਿਆ, ਕਹਿੰਦੇ ਕਾਟੇਜ ਨੰਬਰ 2 ਚਲ ਜਾਓ। ਉੱਥੇ ਚਲੇ ਗਿਆ, ਬੈਲ ਦਿੱਤੀ, ਭਾਜੀ ਨਿਕਲੇ ਅਮਰਜੀਤ ਸਿੰਘ। ਉਹ ਕਹਿੰਦੇ ਜੀ ਮੇਰੇ ਨਾਲ ਹੀ ਕੱਲ੍ਹ ਗੱਲ ਹੋਈ ਸੀ ਤੁਹਾਡੀ ਫੋਨ ਤੇ। ਉਹਨਾਂ ਨੇ ਕਨਸਟੇਬਲ ਨੂੰ ਭੇਜ ਦਿੱਤਾ। ਅੰਦਰ ਗਏ, ਥੋੜ੍ਹੀ ਦੇਰ ਬਾਅਦ ਦਲੇਰ ਭਾਜੀ ਵੀ ਆ ਗਏ।
ਮੇਨ ਅੱਜ ਤੁਹਾਨੂੰ ਮੈਂ ਦੱਸਾਂਗਾ ਕਿ ਦਲੇਰ ਦੇ ਨਾਲ ਮਹਿੰਦੀ ਕਿਵੇਂ ਜੁੜਿਆ, ਉਹ ਵੀ ਗੱਲ ਕਰਾਂਗਾ, ਅਖੀਰ ਤੇ ਕਰਦਾ ਗੱਲ। ਮੇਰਾ ਫੋਟੋਗ੍ਰਾਫਰ ਉਹਨਾਂ ਦੀ ਫੋਟੋ ਖਿੱਚਣ ਲੱਗਿਆ ਜਿਸ ਵੇਲੇ, ਬਾਜੀ ਕਹਿੰਦੇ, "ਨਹੀਂ ਨਹੀਂ, ਬਿਲਕੁਲ ਫੋਟੋ ਨਹੀਂ ਖਿੱਚਣੀ, ਮੈਂ ਤਿਆਰ ਹੋ ਕੇ ਆਵਾਂਗਾ ਫਿਰ।" ਉਹ ਮੇਰਾ ਫੋਟੋਗ੍ਰਾਫਰ ਤੇਲਗੂ ਸੀ, ਉਹਨੂੰ ਪੰਜਾਬੀ ਕਿੱਥੋਂ ਆਵੇ? ਮੈਂ ਉਹਨੂੰ ਇਸ਼ਾਰੇ ਨਾਲ ਸਮਝਾਇਆ, ਉਹ ਆਰਾਮ ਨਾਲ ਬੈਠ ਗਿਆ। ਸਭ ਤੋਂ ਪਹਿਲਾਂ ਮੇਰਾ ਸਵਾਲ ਸੀ, ਮੈਂ ਕਿਹਾ ਜੀ, ਤੁਹਾਡਾ ਬਚਪਨ ਕਿੱਥੇ ਤੇ ਕਿਵੇਂ ਬੀਤਿਆ? ਉਹ ਕਹਿੰਦੇ, 1967 ਚ ਮੇਰਾ ਜਨਮ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਹੋਇਆ। ਮੇਰੇ ਪਿਤਾ ਜੀ ਭਾਈ ਸਾਹਿਬ ਭਾਈ ਅਜਮੇਰ ਸਿੰਘ ਜੀ ਚੰਦਨ ਰਾਗੀ ਸਿੰਘ ਸਨ। ਮੈਂ ਗੁਰਦੁਆਰੇ 'ਚ ਝਾੜੂ ਪੋਚੇ ਲਾਉਂਦਾ, ਕੀਰਤਨ ਸੁਣਦਾ, ਗੁਰਦੁਆਰੇ ਦੇ ਲੰਗਰ ਦੀ ਸੇਵਾ ਕਰਦਿਆਂ ਕਰਦਿਆਂ ਮੇਰਾ ਬਚਪਨ ਬੀਤ ਗਿਆ। ਉਸ ਤੋਂ ਬਾਅਦ 1979 'ਚ ਉਹਨਾਂ ਦੀ ਬਦਲੀ ਹੋ ਗਈ ਦਿੱਲੀ। ਦਿੱਲੀ ਆ ਗਏ। ਦਿੱਲੀ ਆ ਕੇ ਕਾਫੀ ਚਿਰ ਰਹੇ। ਉਸ ਤੋਂ ਬਾਅਦ 1982 'ਚ ਮੈਂ ਗੋਰਖਪੁਰ ਚਲਾ ਗਿਆ। ਉੱਥੇ ਰਾਹਤ ਅਲੀ ਖਾਨ ਸਾਹਿਬ, ਜਿਹੜੇ ਕਿ ਵੱਡੇ ਗੁਲਾਮ ਅਲੀ ਖਾਨ ਸਾਹਿਬ ਦੇ ਸ਼ਾਗਿਰਦ ਸਨ, ਉਹਨਾਂ ਕੋਲੋਂ ਮੈਂ ਗਜ਼ਲਾਂ ਸਿੱਖੀਆਂ। ਕਾਫੀ ਗਜ਼ਲਾਂ ਸਿੱਖੀਆਂ ਉਹਨਾਂ ਕੋਲੋਂ, ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਮੈਨੂੰ ਸਿਖਾਇਆ। ਫਿਰ ਕੀ ਹੋਇਆ, ਮੇਰੇ ਵੱਡੇ ਭਾਈ ਸਾਹਿਬ ਸ਼ਮਸ਼ੇਰ ਸਿੰਘ ਜੀ, ਉਹ ਅਮਰੀਕਾ ਰਹਿੰਦੇ ਸੀ। ਉਹਨਾਂ ਦਾ ਉੱਥੇ ਖਾਲਸਾ ਗੈਰੇਜ ਕੰਪਨੀ ਸੀ, ਟੈਕਸੀਆਂ ਦਾ ਕਮ। ਉਹਨਾਂ ਨੇ ਮੈਨੂੰ ਅਮਰੀਕਾ ਬੁਲਾ ਲਿਆ, ਮੈਂ ਅਮਰੀਕਾ ਚਲਾ ਗਿਆ। ਉਹਨਾਂ ਨੇ ਮੈਨੂੰ ਇੱਕ ਗੱਡੀ ਦੇ ਦਿੱਤੀ, ਕਹਿੰਦੇ, "ਆਹ ਲੈ ਫੜ, ਚਲਾ।" ਮੈਂ ਗੱਡੀ ਚਲਾਉਣ ਲੱਗ ਗਿਆ। ਗੱਡੀ ਚਲਾਉਂਦਿਆਂ ਚਲਾਉਂਦਿਆਂ ਜਿਹੜਾ ਅੰਦਰ ਇੱਕ ਸ਼ੀਸ਼ਾ ਲੱਗਿਆ, ਜਿਹਨੂੰ ਵਿੰਡ ਸਕਰੀਨ ਕਹਿੰਦੇ ਨੇ, ਉਹਦੇ 'ਚ ਮੈਨੂੰ ਇੱਦਾਂ ਲੱਗਣਾ ਮੈਂ ਨੱਚ ਰਿਹਾ ਵਾਂ, ਬੜੇ ਵਧੀਆ ਕੱਪੜੇ ਪਾਏ ਹੋਏ ਨੇ, ਇੱਦਾਂ ਦੇ ਕੱਪੜੇ ਪਾਏ ਹੋਏ ਨੇ, ਅੱਗੇ ਸਟੇਜ ਦੇ ਅੱਗੇ ਹਜ਼ਾਰਾਂ ਦੇ ਗਿਣਤੀ 'ਚ ਆਪਣਾ ਸਰੋਤੇ ਬੈਠੇ ਨੇ, ਵਾਹ ਵਾਹ ਕਰਦੇ ਨੇ, ਸੀਟੀਆਂ ਵਜਾ ਰਹੇ ਨੇ। ਬਸ ਮੈਨੂੰ ਐਉਂ ਲੱਗਣਾ ਕਿ ਸਕਰੀਨ 'ਚ ਮੈਨੂੰ ਉੱਥੇ ਉਹੀ ਨਜ਼ਰ ਆਈ ਜਾਣਾ। ਜਦ ਮੈਂ ਜ਼ਿਆਦਾ ਹੀ ਖੋਹਣ ਲੱਗ ਗਿਆ, ਮੈਨੂੰ ਪਤਾ ਹੀ ਨਾ ਲੱਗਣਾ ਕਿ ਮੈਂ ਜਾ ਕਿਹੜੇ ਪਾਸੇ ਰਿਹਾ ਵਾਂ। ਮੈਂ ਡਰ ਗਿਆ। ਮੈਂ ਡਰ ਕੇ ਭਾਈ ਸਾਹਿਬ ਨੂੰ ਕਿਹਾ, ਮੈਂ ਕਿਹਾ, ਮੈਂ ਤੇ ਜ਼ਿਆਦਾ ਖੋਹਣ ਲੱਗ ਗਿਆ ਤੇ ਇਹ ਨਾ ਹੋਵੇ ਐਕਸੀਡੈਂਟ ਹੋ ਜਾਏ। ਮੈਂ ਇੰਡੀਆ ਪਰਤ ਆਇਆ। ਇੱਥੇ ਆ ਕੇ ਲੁਧਿਆਣੇ ਇੱਕ ਗੋਲਡਨ ਮੈਲੋਡੀ ਕੰਪਨੀ ਸੀ, ਉੱਥੇ ਵਰਮਾ ਸਾਹਿਬ ਹੁੰਦੇ ਸਨ। ਉਹਨਾਂ ਨੇ ਮੇਰੀਆਂ ਨਾ ਦੋ ਐਲਬਮ ਕੀਤੀਆਂ। ਲੇਡੀਜ਼ ਆਰਟਿਸਟ ਸੀਗੀ ਮਦਨ ਬਾਲਾ, ਇੱਕ ਦਾ ਨਾਂ ਸੀ ਕੁੜੀ ਪਟਾਕਾ ਤੇ ਨੱਚ ਕੁੜੀਏ ਮੁਟਿਆਰੇ। ਤੇ ਮੈਨੂੰ ਯਾਦ ਹੈ, ਉਸ ਵੇਲੇ ਵਰਮਾ ਜੀ ਨੇ ਮੈਨੂੰ 1500 ਰੁਪਇਆ ਦਿੱਤਾ ਸੀ ਦੋ ਐਲਬਮ ਦਾ। ਤੇ ਉਹਨਾਂ ਨੇ ਮੈਨੂੰ ਆਪਣੇ ਨਾਲ ਹੀ ਰੱਖ ਲਿਆ। ਨਾਲ ਰੱਖ ਕੇ ਤੇ ਮੈਨੂੰ ਕਹਿੰਦੇ ਬਈ ਤੇਰਾ ਕੰਮ ਅੱਜ ਤੋਂ ਇਹ ਹੈ ਵੀ ਤੂੰ ਕਲਾਕਾਰਾਂ ਨੂੰ ਬੁਲਾ ਕੇ ਤੇ ਉਹਨਾਂ ਦੀ ਕੈਸਟਾਂ ਜਿਹੜੀਆਂ ਨੇ ਇਸ ਕੰਪਨੀ ਵਾਸਤੇ ਕਰਨੀਆਂ ਨੇ। ਮੈਂ ਕਿਹਾ ਜੀ ਠੀਕ ਹੈ, ਮੈਂ ਕਰਾਂਗਾ। ਤੇ ਮੈਂ ਜ਼ਿਆਦਾ ਦਿਲਸ਼ਾਦ ਅਖਤਰ ਸਾਹਿਬ ਨੂੰ ਸੁਣਦਾ ਸੀ। ਮੈਂ ਲੱਭਦਾ ਲਭਾਉਂਦਾ ਉਹਨਾਂ ਦੇ ਦਫ਼ਤਰ ਪਹੁੰਚਿਆ। ਉੱਚੀ ਜਗ੍ਹਾ ਤੇ ਦਫ਼ਤਰ ਸੀਗਾ, ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ। ਦਲੇਰ ਭਾਜੀ ਕਹਿੰਦੇ ਵੀ ਜਦ ਮੈਂ ਉੱਥੇ ਪਹੁੰਚਿਆ ਤੇ ਮੈਂ ਕਿਹਾ ਜੀ ਮੈਂ ਦਿਲਸ਼ਾਦ ਅਖਤਰ ਸਾਹਿਬ ਨੂੰ ਮਿਲਣਾ ਹੈ। ਖੈਰ, ਉਹ ਪਹਿਲਾਂ ਕਿੰਨੀ ਪੰਜ ਸੱਤ ਬੰਦੇ ਬੈਠੇ ਸੀ ਹੋਰ, ਬੜੀ ਦੇਰ ਬਾਅਦ ਆਏ। ਆ ਕੇ ਕਹਿੰਦੇ, ਕਿੱਥੋਂ ਆਇਆ ਕਾਕਾ? ਮੈਂ ਕਿਹਾ ਜੀ ਮੈਂ ਗੋਲਡਨ ਮੈਲੋਡੀ ਕੰਪਨੀ ਤੋਂ ਆਇਆ। ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਤੁਹਾਡੀ ਆਵਾਜ਼ ਬਹੁਤ ਵਧੀਆ, ਮੈਂ ਚਾਹੁੰਦਾ ਕਿ ਸਾਡੀ ਕੰਪਨੀ 'ਚ ਇੱਕ ਦੋ ਤੁਹਾਡੇ ਗਾਣੇ ਹੋ ਜਾਣ। ਕਹਿੰਦੇ ਤੇਰਾ ਨਾਂ ਕੀ ਹੈ? ਮੈਂ ਕਿਹਾ ਜੀ ਮੇਰਾ ਨਾਂ ਹੈ ਦਲੇਰ ਸਿੰਘ ਮਹਿੰਦੀ। ਉਹਨਾਂ ਨੇ ਕੋਈ ਬੁਰੀ ਜਿਹੀ ਗੱਲ ਕਹੀ, ਸਾਰੇ ਹੱਸਣ ਲੱਗ ਗਏ। ਮੈਂ ਉੱਥੋਂ ਉੱਠਿਆ। ਉੱਠ ਕੇ ਮੈਂ ਕਿਹਾ ਤੁਸੀਂ ਇੱਕ ਦਿਨ ਦੇਖਣਾ, ਘਰ ਘਰ 'ਚ ਮੇਰਾ ਨਾਂ ਹੋਏਗਾ ਤੇ ਘਰ ਘਰ ਮੇਰੀ ਕੈਸਟ ਵੱਜੇਗੀ। ਖੈਰ, ਮੈਂ ਇੰਨੀ ਗੱਲ ਕਹਿ ਕੇ ਆ ਗਿਆ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਜਦ ਮੇਰੀ ਬੋਲੋ ਤਾਰਾ ਰਾਰਾ ਕੈਸਟ ਆਈ, ਉਸ ਵੇਲੇ ਦਿਲਸ਼ਾਦ ਅਖਤਰ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ, ਉਹ ਮੇਰੀ ਕੈਸਟ ਸੁਣ ਨਾ ਸਕੇ। ਉਸ ਤੋਂ ਬਾਅਦ ਮੈਂ ਚਰਨਜੀਤ ਅਹੂਜਾ ਜੀ ਕੋਲ ਗਿਆ ਟੀ ਸੀਰੀਜ਼, ਇੱਕ ਗਾਣਾ ਬੋਲੋ ਤਾਰਾ ਰਾਰਾ ਤੇ ਇੱਕ ਮਿਰਜ਼ਾ ਲੈ ਕੇ। ਕਹਿੰਦੇ ਗਾਣਾ ਸੁਣਾ। ਮੈਂ ਜਦੋਂ ਬੋਲੋ ਤਾਰਾ ਰਾਰਾ ਗਾਇਆ, ਕਹਿੰਦੇ ਇਹ ਕੋਈ ਗਾਣਾ ਹੈ? ਇਹ ਕੋਈ ਗਾਣਾ ਹੈ? ਤੂੰ ਕਹਿੰਦਾ ਪੰਜਾਬ 'ਚ ਬੜਾ ਚੱਲੇਗਾ, ਇਹ ਦਿੱਲੀ 'ਚ ਨਹੀਂ ਚੱਲਣਾ। ਮੈਂ ਉੱਥੋਂ ਉੱਠਿਆ, ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ, ਇੱਕ ਗੱਲ ਯਾਦ ਰੱਖਣਾ, ਕਦੇ ਮੇਰੀ ਰਿਕਾਰਡਿੰਗ ਕਰਨੀ ਹੋਵੇ ਨਾ, ਪਹਿਲਾਂ ਮੈਨੂੰ ਫੋਨ ਕਰਕੇ 3 ਮਹੀਨੇ ਦਾ ਟਾਈਮ ਲੈਣਾ, ਤਾਂ ਜਾ ਕੇ ਕੈਸਟ ਹੋਏਗੀ, ਮੇਰੇ ਕੋਲ ਟਾਈਮ ਹੈ ਨਹੀਂ। ਖੈਰ ਜੀ, ਉਸ ਤੋਂ ਬਾਅਦ ਮੈਂ ਆਪਣਾ ਇੱਕ ਗਰੁੱਪ ਬਣਾਇਆ। ਤੁਸੀਂ ਯਕੀਨ ਮੰਨਿਓ ਬਈ ਇੱਕ ਸਾਲ 'ਚ 370 ਪ੍ਰੋਗਰਾਮ ਕੀਤੇ, ਜਦ ਕਿ ਇੱਕ ਸਾਲ 'ਚ 365 ਦਿਨ ਹੁੰਦੇ ਨੇ। ਮਹਾਰਾਜ ਦੀ ਮਿਹਰ ਨਾਲ ਬਹੁਤ ਪੈਸਾ ਕਮਾ ਲਿਆ।
ਫਿਰ ਮੈਂ اک ਸੁਪਰ ਟੀ ਕੰਪਨੀ ਸੀ, ਉਹਦੇ ਵਿੱਚ ਬੋਲੋ ਤਾਰਾ ਰਾਰਾ ਐਲਬਮ ਕੀਤੀ। ਉਹ ਸੁਪਰ ਤੋਂ ਸੁਪਰ ਫਲਾਪ ਗਈ। ਫਿਰ ਕੁਦਰਤ ਨੇ ਸਾਥ ਦਿੱਤਾ ਤੇ ਮੈਗਨਾ ਸਾਊਂਡ ਨਾਲ ਲਿੰਕ ਹੋਇਆ। ਇਹ ਕਹਿੰਦੇ ਜੀ ਅਸੀਂ ਤੁਹਾਡੀ ਕੈਸਟ ਤੇ ਕਰ ਲੈਂਦੇ ਹਾਂ, ਅਸੀਂ 2 ਲੱਖ ਸਾਲ 'ਚ ਵੇਚਾਂਗੇ, ਅਗਰ 2 ਲੱਖ ਸਾਲ 'ਚ ਵਿਕ ਗਈ ਤਾਂ ਫਿਰ ਅੱਗੋਂ ਹੋਰ ਕਰਾਂਗੇ। ਤੁਸੀਂ ਯਕੀਨ ਮੰਨਿਓ, 2 ਲੱਖ 3 ਮਹੀਨਿਆਂ ਵਿੱਚ, ਉਹਨਾਂ ਨੇ ਸਾਲ 'ਚ ਕਿਹਾ ਸੀ, 3 ਮਹੀਨਿਆਂ ਵਿੱਚ ਸਾਊਥ 'ਚ ਵਿਕ ਗਈ। ਤੇ ਜਿਹੜੀ ਇੱਧਰ ਪੰਜਾਬ 'ਚ ਹੋਰ ਵਿਕਣੀ ਸੀ ਉਹ ਤਾਂ ਗੱਲ, ਜਿੱਥੇ ਮੈਨੂੰ ਜਾਣਦਾ ਨਹੀਂ, ਮੇਰਾ ਨਾਂ ਕੋਈ ਨਹੀਂ ਜਾਣਦਾ, ਉਹਨੂੰ ਸਿਰਫ ਬੋਲੋ ਤਾਰਾ ਰਾਰਾ ਸਾਊਥ 'ਚ ਬੋਲੋ ਤਾਰਾ ਰਾਰਾ ਇਹੋ ਹੀ ਸੀ। ਮੈਂ ਫਿਰ ਸਵਾਲ ਕੀਤਾ, ਮੈਂ ਕਿਹਾ ਜੀ ਕੁਝ ਲੋਕ ਪੁੱਛਦੇ ਨੇ, ਕੁਝ ਕਹਿੰਦੇ ਨੇ ਬਈ ਮਹਿੰਦੀ ਜਿਹੜਾ ਨਾਂ ਹੈ ਉਹ ਅਕਸਰ ਮੁਸਲਮ ਪਰਿਵਾਰ ਨਾਲ ਜੁੜਦਾ ਹੈ। ਮੈਨੂੰ ਕਹਿੰਦੇ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ ਇਹ। ਮੈਂ ਕਿਹਾ ਨਾਂ ਤੁਹਾਡਾ ਪਿਆ ਕਿਵੇਂ? ਉਹ ਕਹਿੰਦੇ ਗੱਲ ਇਸ ਤਰ੍ਹਾਂ ਹੋਈ ਕਿ ਮੇਰੇ ਵੱਡੇ ਭਾਈ ਸਾਹਿਬ ਅਮਰਜੀਤ ਸਿੰਘ ਇੱਕ ਵਾਰ ਲਾਹੌਰ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਪ੍ਰੋਗਰਾਮ ਸੀ, ਉਹਨਾਂ ਨਾਲ ਜਿਹੜੇ ਭਾਈ ਸਾਹਿਬ ਬੈਠੇ ਸੀ, ਗੱਲਬਾਤ ਚੱਲੀ। ਇਹਨਾਂ ਕਿਹਾ ਤੁਸੀਂ ਕੌਣ ਹੋ? ਉਹ ਕਹਿੰਦੇ ਮੈਂ ਪਰਵੇਜ਼ ਮਹਿੰਦੀ ਦਾ ਭਰਾ ਵਾਂ। ਤੇ ਉਹਨਾਂ ਨੇ ਫਿਰ ਅਮਰਜੀਤ ਸਿੰਘ ਨੂੰ ਪੁੱਛਿਆ, ਜਿਹੜੇ ਇਹਨਾਂ ਦੇ ਵੱਡੇ ਭਾਈ ਸਾਹਿਬ, ਤੁਸੀਂ ਕੌਣ ਹੋ? ਇਹਨਾਂ ਨੇ ਮਜ਼ਾਕ 'ਚ ਹੀ ਕਹਿ ਦਿੱਤਾ ਮੈਂ daler mehndi ਦਾ ਭਰਾ ਵਾਂ। ਉਹ ਕਹਿੰਦੇ ਮੈਂ ਤੇ daler mehndi ਨਾਂ ਹੀ ਨਹੀਂ ਕਦੇ ਸੁਣਿਆ। ਇਹ ਕਹਿੰਦੇ ਤੁਸੀਂ ਜਲਦੀ ਸੁਣ ਲਓਗੇ, ਕੈਸਟਾਂ ਆ ਰਹੀਆਂ ਨੇ। ਤੇ ਭਾਈ ਸਾਹਿਬ ਜਦ ਵਾਪਸ ਆਏ ਤੇ ਮੈਨੂੰ ਕਹਿੰਦੇ ਦਲੇਰ, ਮੈਂ ਕਿਹਾ ਹਾਂਜੀ। ਉਹ ਕਹਿੰਦੇ ਮੈਂ ਤੇਰਾ ਨਾਂ ਰੱਖ ਆਇਆ ਈ। ਮੈਂ ਕਿਹਾ ਜੀ ਕੀ? ਕਹਿੰਦੇ ਮਹਿੰਦੀ। ਮੈਂ ਕਿਹਾ ਜੀ ਤੁਸੀਂ ਕੋਈ ਰਾਹਤ ਰੱਖ ਦੇਣਾ ਸੀ, ਮੇਰੇ ਉਸਤਾਦ ਆ, ਉਹਨਾਂ ਕੋਲ ਬੜਾ ਸਿੱਖਿਆ ਹੈ, ਲੋਕ ਕੀ ਕਹਿਣਗੇ? ਉਹ ਕਹਿੰਦੇ ਨਹੀਂ, ਮੈਂ ਉੱਥੇ ਗਿਆ ਤੇ ਮੈਂ ਇੱਕ ਆਦਮੀ ਨੂੰ ਪੁੱਛਿਆ, ਮੈਂ ਕਿਹਾ ਤੂੰ ਕੌਣ ਹੈ? ਕਹਿੰਦਾ ਮੈਂ ਪਰਵੇਜ਼ ਮਹਿੰਦੀ ਦਾ ਭਰਾ ਵਾਂ। ਤੇ ਉਹ ਮੈਨੂੰ ਕਹਿੰਦਾ ਤੁਸੀਂ ਕੌਣ ਹੋ? ਮੈਂ ਕਿਹਾ ਮੈਂ daler mehndi ਦਾ ਭਰਾ ਵਾਂ। ਤੇ ਅੱਜ ਤੋਂ ਤੇਰਾ ਨਾਂ daler mehndi ਤੇ daler mehndi ਹੀ ਰਹੇਗਾ। ਬਸ ਫਿਰ ਦਲੇਰ ਸਿੰਘ ਮਹਿੰਦੀ ਤੋਂ ਹੁੰਦਾ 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 daler mehndi ਹੋਣ ਲੱਗ ਗਿਆ, ਸਿੰਘ ਕੱਟਿਆ ਗਿਆ। ਇਹ ਮਿੱਠੀਆਂ ਯਾਦਾਂ ਸੀ। ਇੰਨੇ ਨੂੰ ਕੀ ਹੋਇਆ, ਜਿਹੜਾ ਮੈਨੇਜਮੈਂਟ ਕਮੇਟੀ ਸੀ, ਜਿਹਦਾ ਪ੍ਰੋਗਰਾਮ ਸੀ 6 ਵਜੇ, ਉਹਨਾਂ ਦਾ ਫੋਨ ਆਇਆ ਵੀ ਪਬਲਿਕ ਬਹੁਤ ਇਕੱਠੀ ਹੈ, 6 ਵੱਜਣ ਵਾਲੇ ਨੇ, ਜਰਾ ਸਟੇਜ ਤੇ ਪਹੁੰਚੋ। ਇਹਨਾਂ ਨੇ ਫੋਨ ਚੁੱਕਿਆ, ਆ ਰਹੇ ਹਾਂ ਜੀ। ਫੋਨ ਦੁਬਾਰਾ ਘੰਟੀ ਵੱਜੀ, ਇਹਨਾਂ ਫੋਨ ਥੱਲੇ ਰੱਖ ਦਿੱਤਾ, ਸਿਰਫ ਇਸ ਕਰਕੇ ਵੀ ਮੈਂ interview ਦੇ ਰਿਹਾ।
ਉਦੋਂ ਮੈਨੂੰ ਮਹਿਸੂਸ ਹੋਇਆ ਕਿ ਇਹਨਾਂ ਨੂੰ ਕਿੰਨੀ ਕਦਰ ਹੈ ਪੱਤਰਕਾਰ ਦੀ, ਤੇ ਕਿੰਨੇ ਪਿਆਰ ਨਾਲ, ਕਿੰਨਾ ਨੀਵੇਂਪਨ ਨਾਲ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਨੂੰ interview ਦਿੱਤੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫੋਨ ਆਇਆ, ਕਹਿੰਦੇ ਆ ਰਹੇ ਆ, ਦੁਬਾਰਾ ਫੋਨ ਸਵਿਚ ਆਫ ਕਰਤਾ। ਫਿਰ ਮੈਨੇਜਮੈਂਟ ਵਾਲੇ ਕਾਰ ਲੈ ਕੇ ਆਏ ਕਾਟੇਜ ਨੰਬਰ 2 'ਚ, ਕਹਿੰਦੇ ਜੀ ਹੁਣ ਤਾਂ ਚੱਲੋ। ਫਿਰ ਮੈਨੂੰ ਭਾਜੀ ਆਪਣਾ ਕਾਰਡ ਦੇ ਕੇ ਕਹਿੰਦੇ, ਏਦਾਂ ਕਰੋ, ਆਹ ਤੁਸੀਂ ਕਾਰਡ ਰੱਖ ਲਓ, ਦਿੱਲੀ ਆਇਓ, ਆਪਾਂ ਖੁੱਲ੍ਹ ਕੇ ਗੱਲਾਂ ਕਰਾਂਗੇ, ਗੱਲਾਂ ਅਜੇ ਬਹੁਤ ਕਰਨ ਵਾਲੀਆਂ ਨੇ। ਬਾਅਦ 'ਚ ਕਹਿੰਦੇ ਬੈਠੋ, ਮੈਂ ਤਿਆਰ ਹੋ ਕੇ ਆਉਣਾ, ਆਪਾਂ ਫੋਟੋ ਸ਼ੂਟ ਕਰਦੇ ਹਾਂ। ਤਿਆਰ ਹੋ ਕੇ ਆਏ, ਫਿਰ ਫੋਟੋਆਂ ਖਿੱਚੀਆਂ। ਮੈਂ ਇਹਨਾਂ ਨੂੰ ਭੇਟ ਵਜੋਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਫੋਟੋ ਭੇਟ ਕੀਤੀ ਤੇ ਮੇਰੇ ਮੂੰਹ ਚੋਂ ਵੈਸੇ ਹੀ ਨਿਕਲ ਗਿਆ, ਮੈਂ ਕਿਹਾ ਇਹਨਾਂ ਨੇ ਸਮਾਨ ਬੜਾ, ਜਹਾਜ਼ 'ਚ ਜਾਣਾ ਕਿਤੇ, ਕਿੱਥੇ ਕਿਤੇ ਰੱਖ ਨਾ ਜਾਣ ਜਾਂ ਕਿਸੇ ਨੂੰ ਨਾ ਦੇ ਜਾਣ। ਮੈਂ ਕਿਹਾ ਜੀ ਮੇਰੀ ਇੱਕ ਬੇਨਤੀ ਹੈ ਵੀ ਇਹ ਫੋਟੋ ਜਿਹੜੀ ਤੁਹਾਨੂੰ ਮੈਂ ਭੇਟ ਦਿੱਤੀ, ਇਹਨੂੰ ਕਿਤੇ ਛੱਡ ਨਾ ਜਾਣਾ, ਨਾਲ ਲੈ ਕੇ ਜਾਣਾ। ਉਹਨਾਂ ਨੇ ਫੋਟੋ ਨੂੰ ਇੱਦਾਂ ਮੱਥੇ ਨਾਲ ਲਾਇਆ, ਮੈਨੂੰ ਕਹਿੰਦੇ ਤੁਸੀਂ ਕੀ ਗੱਲ ਕਰਤੀ, ਇਹ ਕੋਈ ਰੱਖਣ ਵਾਲੀ ਛੱਡਣ ਵਾਲੀ ਚੀਜ਼ ਹੈ? ਇਹ ਤੇ ਮੈਂ ਨਾਲ ਲੈ ਕੇ, ਆਪਣੇ ਦਿਲ ਦੇ ਨਾਲ ਲਾ ਕੇ, ਸਿਰ ਦੇ ਨਾਲ ਲਿਜਾ ਕੇ ਲੈ ਕੇ ਜਾਵਾਂਗਾ। ਸੋ ਦੋਸਤੋ, ਗੱਲਾਂ ਹੋਰ ਵੀ ਨੇ, ਹੋਰ ਵੀ ਕਲਾਕਾਰਾਂ ਨਾਲ interview ਆਂ ਕੀਤੀਆਂ ਨੇ। ਜਿਉਂ-ਜਿਉਂ ਸਮਾਂ ਮਿਲੇਗਾ, ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗਾ, ਕਿਉਂਕਿ ਉਸ ਵੇਲੇ ਕਲਾਕਾਰੀ ਤੇ ਲਿਖਣਾ ਇਹਨੂੰ ਚੰਗਾ ਨਹੀਂ ਸੀ ਸਮਝਦੇ। ਅਗਲੇ ਮੈਂ ਐਪੀਸੋਡ 'ਚ ਤੁਹਾਨੂੰ ਦੱਸਾਂਗਾ ਵੀ ਇੱਕ ਕਲਾਕਾਰ ਰਾਈਟਰ ਜਦ ਉਹਨੇ ਕਿਹਾ ਮੈਂ ਲਿਖਣਾ ਹੈ, ਤੇ ਉਹਨੂੰ ਉਹ ਭੁੱਬਾਂ ਮਾਰ ਕੇ ਮੇਰੇ ਸਾਹਮਣੇ ਰੋ ਪਿਆ। ਕਹਿੰਦੇ, ਇੰਦਰਜੀਤ, ਜਦ ਮੈਂ ਘਰਦਿਆਂ ਨੂੰ ਇਹ ਗੱਲ ਕਹੀ ਵੀ ਮੈਂ ਗਾਣੇ ਲਿਖਿਆ ਕਰਨੇ ਨੇ, ਤੇ ਉਹਨਾਂ ਮੇਰਾ ਸਮਾਨ, ਮੇਰੀ ਜੁੱਤੀ ਤੇ ਚੱਪਲਾਂ, ਸਾਰਾ ਜੋ ਕੁਝ ਵੀ ਸੀ ਉਹਨਾਂ ਨੇ ਗਲੀ ਸੁੱਟ ਦਿੱਤਾ। ਕਹਿੰਦੇ ਅੱਜ ਤੋਂ ਬਾਅਦ ਘਰੇ ਨਾ ਵੜੀਂ। ਉਹ ਦਿਨ ਜਾਏ ਤੇ ਅੱਜ ਦਾ ਆਏ, ਮੈਂ ਘਰ ਨਹੀਂ ਵੜਿਆ। ਲੇਕਿਨ ਤੁਸੀਂ ਇੰਨਾ ਮਹਿਸੂਸ ਕਰੋ ਕਿ ਉਹ ਜੋ ਰਾਈਟਰ ਸੀ, ਜਗਮੋਹਨ ਕੌਰ ਕੇ ਦੀਪ ਨੇ ਉਹਨਾਂ ਦੇ ਗਾਣੇ ਗਾਏ ਹੈ। ਅਗਲੇ ਐਪੀਸੋਡ 'ਚ ਮੈਂ ਤੁਹਾਨੂੰ ਉਹਨਾਂ ਬਾਰੇ ਦੱਸਾਂਗਾ, ਉਹ ਅੱਜ ਇਸ ਦੁਨੀਆ 'ਚ ਨਹੀਂ ਨੇ। ਸੋ ਮੇਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਚੰਗੀਆਂ ਗੱਲਾਂ ਲੱਗੀਆਂ ਹੋਣ ਲਾਈਕ ਕਰਨਾ, ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹੋਵਾਂਗਾ। ਧੰਨਵਾਦ।